ਤੱਕ ਦੀ ਜੋ ਕਹਾਣੀ ਹੈ, ਉਹ ਆਪਾਂ ਇੱਥੇ ਸ਼ੇਅਰ ਕਰਾਂਗੇ। ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਜਨਮ ਹੋਣ ਤੇ ਮੇਰਾ ਘਰ ਵਿੱਚ ਲਹਿਰ ਸੋਗ ਦੀ ਛਾਈ। ਬੇਟਾ ਚਾਹੀਦਾ ਸੀ, ਇਹ ਮਨਹੂਸ ਕਿੱਥੋਂ ਆਈ? ਜਨਮਨ ਤੋਂ ਹੀ ਮੈਂ ਨਫ਼ਰਤ ਦੇ ਨਾਲ ਜੁੜੀ ਹਾਂ। ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਜਵਾਨ ਹੋਣ ਤੇ ਮੇਰੇ ਮਾਪਿਓ ਵਿਹੜਾ ਉੱਚਾ ਕਰਵਾਇਆ, ਸਖੀਆਂ ਸਹੇਲੀਆਂ ਦੇ ਵਿੱਚ ਮੇਰਾ ਬਹਿਣਾ ਉੱਠਣਾ ਬੰਦ ਕਰਵਾਇਆ। ਹਰ ਪਲ ਅੰਦਰ ਹੀ ਅੰਦਰ ਮੈਂ ਸੜੀ ਹਾਂ। ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਫਿਰ ਉਹ ਵੀ ਦਿਨ ਸੀ ਆਇਆ, ਮਾਪਿਓ ਜਦੋਂ ਮੇਰਾ ਸੀ ਕਾਜ ਰਚਾਇਆ। ਸਿਰ ਉੱਤੋਂ ਜਾਣੋ ਬੜਾ ਹੀ ਵੱਡਾ ਬੋਝ ਲਾਇਆ। ਨਵੀਆਂ ਸਤਰਾਂ, ਨਵੇਂ ਚਾਅ, ਨਵੀਂ ਜ਼ਿੰਦਗੀ ਲੈ ਡੋਲੀ ਮੈਂ ਚੜ੍ਹੀ ਹਾਂ। ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਕਿਸਮਤ ਨੇ ਵੀ ਆਪਣਾ ਰੰਗ ਦਿਖਾਇਆ। ਪਤੀ ਗੱਲ ਮੰਨ ਮਾਂ ਬਾਪ ਦੀ, ਪਤਨੀ ਨਹੀਂ ਲੋੜ ਹੈ ਦਾਜ ਦੀ। ਜਿਵੇਂ ਮੈਂ ਬਾਜ਼ਾਰ ਵਿੱਚ ਕੋਈ ਚੀਜ਼ ਜੜੀ ਹਾਂ, ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਸੱਸ ਨੇ ਵੀ ਵਾਰ-ਵਾਰ ਆਪਣਾ ਰੂਪ ਦਿਖਾਇਆ, ਇਹ ਘਰ ਤੇਰੇ ਪਿਓ ਦਾ ਨਹੀਂ, ਗੱਲ ਗੱਲ ਤੇ ਕਹਿ ਸੁਣਾਇਆ। ਪੁੱਛਾਂ ਇੱਕ ਸਵਾਲ ਮੈਂ ਉਸ ਡਾਢੇ ਰੱਬ ਕੋਲੋਂ, ਪੁੱਛਾਂ ਇੱਕ ਸਵਾਲ ਮੈਂ ਉਸ ਡਾਢੇ ਰੱਬ ਕੋਲੋਂ, ਮਨ ਵਿੱਚ ਖਿਆਲ ਸੀ ਇਹ ਆਇਆ, ਦੋ ਘਰਾਂ ਨੂੰ ਵਸਾਵਣ ਵਾਲੀ ਧੀ ਦੇ ਹਿੱਸੇ ਘਰ ਸੀ ਕਿਹੜਾ ਆਇਆ। ਲਾਲਚੀ ਲੋਕਾਂ ਦੇ ਅੱਗੇ ਬਲੀ ਦਾਜ ਦੀ ਚੜ੍ਹੀ ਆਂ। ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਫਿਰ ਉਹ ਵੀ ਦਿਨ ਸੀ ਆਇਆ, ਰੱਬ ਨੇ ਮੇਰੀ ਕੁੱਖ ਨੂੰ ਸੀ ਭਾਗ ਲਾਇਆ। ਇੱਥੇ ਵੀ ਘਰਦਿਆਂ ਨੇ ਵਾਰ-ਵਾਰ ਮੈਨੂੰ ਸੁਣਾਇਆ, ਬੇਟੀ ਨਹੀਂ ਬੇਟਾ ਚਾਹੀਦਾ ਏ, ਅਲਟਰਾਸਾਊਂਡ ਕਰਵਾਉਣਾ ਏ, ਸੁਬਾਹ ਜਾ ਕੇ ਡਾਕਟਰ ਦੇ ਕੋਲ ਜਾਣਾ ਏ। ਅਲਟਰਾਸਾਊਂਡ ਤਾਂ ਲੱਗਦੀ ਬਹੁਤ ਬੁਰੀ ਹਾਂ, ਮੈਂ ਹਮੇਸ਼ਾ ਹੀ ਭੁੱਲ ਜਾਂਦੀ ਹਾਂ ਕਿ ਮੈਂ ਇੱਕ ਕੁੜੀ ਹਾਂ। ਰਾਤ ਸੁੱਤੀ ਸੀ ਜਦੋਂ ਮੈਂ, ਮਰ ਜਾਣੀ ਧੀ ਸੁਪਨੇ ਦੇ ਵਿੱਚ ਆਈ, ਕਹਿੰਦੀ ਮਾਂ ਮੈਂ ਤੇਰੀ ਧੀ ਹਾਂ, ਮੈਂ ਤੇਰੇ ਅੰਦਰੋਂ ਬੋਲਦੀ ਹਾਂ, ਇਹ ਦੁਨੀਆ ਬਹੁਤ ਸੋਹਣੀ ਹੈ, ਮੰਨਿਆ ਇੱਥੇ ਦੁੱਖ ਨੇ, ਤਕਲੀਫਾਂ ਨੇ, ਪਾਪ ਨੇ, ਫਿਰ ਵੀ ਇਹ ਦੁਨੀਆ ਬਹੁਤ ਸੋਹਣੀ ਹੈ, ਮੈਂ ਇਹ ਦੁਨੀਆ ਦੇਖਣਾ ਚਾਹੁੰਦੀ ਹਾਂ। ਪਰ ਮਾਂ ਆਹ ਕੀ, ਪਾਪਾ ਮੈਨੂੰ ਮਾਰਨਾ ਚਾਹੁੰਦੇ ਨੇ, ਮੈਨੂੰ ਤੇਰੇ ਸਰੀਰ ਵਿੱਚੋਂ ਬਾਹਰ ਇਸ ਤਰ੍ਹਾਂ ਕੱਢ ਕੇ ਸੁੱਟ ਦਿੱਤਾ ਜਾਏਗਾ ਜਿਵੇਂ ਕੋਈ ਸੜਿਆ ਦੰਦ ਸੁੱਟ ਦਿੰਦਾ ਹੈ। ਨਹੀਂ ਮਾਂ ਨਹੀਂ, ਇੰਜ ਨਾ ਕਰੀਂ ਕਿ ਤੂੰ ਵੀ ਮੈਨੂੰ ਆਪਣੇ ਤੇ ਬੋਝ ਸਮਝਦੀ ਹੈ। ਨਹੀਂ ਮਾਂ, ਮੈਂ ਤੇਰੇ ਤੇ ਬੋਝ ਨਹੀਂ ਬਣਾਂਗੀ, ਮੈਂ ਤੇਰੇ ਨਾਲ ਘਰ ਦਾ ਕੰਮ ਕਰਵਾਵਾਂਗੀ, ਪੜ੍ਹਾਂਗੀ, ਲਿਖਾਂਗੀ, ਡਾਕਟਰ, ਇੰਜੀਨੀਅਰ, ਜੱਜ, ਵਕੀਲ ਬਣਾਂਗੀ। ਬਸ ਮਾਂ ਤੂੰ ਥੋੜੀ ਜਿਹੀ ਤਕਲੀਫ ਸਹਿ ਲੈ, ਤੂੰ ਮੈਨੂੰ ਜਨਮ ਦੇ ਦੇ। ਮਾਂ ਤੂੰ ਮੈਨੂੰ ਜਨਮ ਦੇਂਗੀ ਨਾ? ਮਾਂ ਮਾਂ, ਕੁਝ ਬੋਲ ਤਾਂ ਸਹੀ, ਤੂੰ ਮੈਨੂੰ ਜਨਮ ਦੇਂਗੀ ਨਾ? ਬਸ ਉਸ ਦਿਨ ਤੋਂ ਸੋਚ ਲਿਆ ਸੀ, ਕੰਮ ਇਹ ਮੈਂ ਹੋਣ ਨਹੀਂ ਦੇਣਾ। ਜੋ ਮੇਰੇ ਨਾਲ ਹੋਇਆ, ਉਹ ਬੇਟੀ ਦੇ ਨਾਲ ਹੋਣ ਨਹੀਂ ਦੇਣਾ। ਸਮਾਜ ਵਾਲਿਓ, ਮੇਰਾ ਸਵਾਲ ਹੈ ਇੱਕ ਤੁਹਾਨੂੰ, ਹਰ ਇੱਕ ਨੂੰ, ਹਰ ਇੱਕ ਨੂੰ ਮਾਂ ਚਾਹੀਦੀ ਏ, ਪਤਨੀ ਚਾਹੀਦੀ ਏ, ਭੈਣ ਚਾਹੀਦੀ ਏ, ਫਿਰ ਬੇਟੀ ਕਿਉਂ ਨਹੀਂ? ਫਿਰ ਬੇਟੀ ਕਿਉਂ ਨਹੀਂ? ਧੀਆਂ ਨੂੰ ਜੇ ਕੁੱਖ ਵਿੱਚ ਮਾਰ ਮੁਕਾਓਗੇ।